ਅਸਲ ਵਿੱਚ ਉਨੇ ਦੀ ਫਸਲ ਦੀ ਖਰੀਦ ਪਹਿਲੀ ਅਕਤੂਬਰ ਤੋਂ ਹਰ ਸਾਲ ਹਰ ਸਾਲ ਸ਼ੁਰੂ ਹੋ ਜਾਂਦੀ ਹੈ ਐਤ ਕੀ ਵੀ ਪਹਿਲੀ ਅਕਤੂਬਰ ਤੋਂ ਕਾਗਜ਼ਾਂ ਦੇ ਵਿੱਚ ਸ਼ੁਰੂ ਹੋਗੀ ਪ੍ਰੈਕਟੀਕਲੀ ਫੀਲਡ ਦੇ ਵਿੱਚ ਮੰਡੀਆਂ 'ਚ ਆੜਤੀ ਵੀ ਹੜਤਾਲ ਦੇ ਨੇ ਸੈਲਰਾਂ ਵਾਲੇ ਵੀ ਹੜਤਾਲ ਦੇ ਨੇ ਲੇਬਰ ਵੀ ਹੜਤਾਲ ਤੇ ਹੈ ਇਹ ਫਸਲ ਐਸੀ ਹੈ ਜਿਹਨੂੰ ਤੁਸੀਂ ਇਹ ਤਾਂ ਹੈ ਨਹੀਂ ਵੀ ਜੇ ਫਸਲ ਪੱਕ ਜੇ ਉਹਨੂੰ ਤੁਸੀਂ ਖੇਤ 'ਚ ਕੜਾਈ ਰੱਖੋਗੇ ਫਿਰ ਸ਼ੈਟਰੀਂਗ ਹੋ ਜਾਏਗੀ ਫਸਲ ਪੱਕੀ ਖੜੀ ਹੈ ਮੰਡੀਆਂ ਭਰਨ ਲੱਗ ਪਈਆਂ ਕਈ ਮੰਡੀਆਂ ਭਰ ਵੀ ਗਈਆਂ ਤੇ ਸਰਕਾਰ ਦਾ ਹਾਲੇ ਤੱਕ ਕੋਈ ਪ੍ਰਬੰਧ ਨਹੀਂ ਔਰ ਅਫਸੋਸਨਕ ਪਹਿਲੂ ਇਹ ਵੀ ਹੈ ਕਿ ਇੱਕ ਫਸਲ ਐਸੀ ਹੈ ਜਿਹਦੀ ਜਿਹਨੂੰ ਨੇਪਰੇ ਚਾੜਨ ਵਾਸਤੇ ਜਿਹੜਾ ਸਟੇਟ ਦਾ ਫੂਡ ਮਿਨਿਸਟਰ ਹੈ ਉਹ ਹਮੇਸ਼ਾ ਦਿੱਲੀ ਵਾਲਿਆਂ ਦੇ ਨਾਲ ਤਾਲਮੇਲ ਚ ਰਹਿੰਦਾ ਇੱਕ ਇੱਕ ਸਟੈਪ ਉਹਦਾ ਇੱਕ ਪੈਰ ਦਿੱਲੀ ਹੁੰਦਾ ਦੂਜਾ ਪੈਰ ਚੰਡੀਗੜ੍ਹ ਹੁੰਦਾ ਇਸ ਤਰ੍ਹਾਂ ਲਗਾਤਾਰ ਸਿਰ ਚੜਿਆ ਰਹਿੰਦਾ ਤਾਂ ਜਿਹੜਾ ਸੀਜ਼ਨ ਉਹ ਸਿਰੇ ਲੱਗਦਾ ਪਿਛਲਾ ਸਾਰਾ ਸਾਲ ਸਾਡੇ ਫੂਡ ਮਿਨਿਸਟਰ ਨੇ ਸਾਡੇ ਚੀਫ ਮਿਨਿਸਟਰ ਨੇ ਬਾਤ ਨਹੀਂ ਪੁੱਛੀ ਜਾ ਕੇ ਦਿੱਲੀ ਵਾਲਿਆਂ ਨਾਲ ਗੱਲ ਨਹੀਂ ਕੀਤੀ ਜਿਸ ਦਾ ਨਤੀਜਾ ਇਹ ਹੋਇਆ ਵੀ ਇਥੋਂ ਸਾਰਾ ਸਟਾਕ ਪਿਛਲਾ ਜਿਹੜਾ ਉਹ ਮੂਵਮੈਂਟ ਹੋਈ ਨਹੀਂ ਸਾਡੇ ਗੋਦਾਮ ਲੱਪਾ ਲੱਪੇ ਭਰੇ ਪਏ ਨੇ ਇਹ ਫਸਲ ਚੱਕ ਨਹੀਂ ਹੋਈ ਹਾਲੇ ਪਿਛਲੇ ਸਾਲ ਦਾ 2 ਲੱਖ ਟਨ ਚੌਲ ਜਿਹੜਾ ਔਰ ਸੈਨਰ ਮਾਲਕਾਂ ਦੇ ਕੋਲ ਪਿਆ ਹੈ ਨਮਾ ਨਮਾ ਚੌਲ ਲੱਗਣ ਨੂੰ ਫੇਰ ਆ ਗਿਆ ਫੇਰ ਪਿਛਲੇ ਸਾਲ ਇਹਨਾਂ ਨੇ ਕੀਤਾ ਵੀ ਜਿਹੜੀ ਮਿਲਿੰਗ ਪਾਲਸੀ ਉਹ ਬਣਾਉਂਦੇ ਬਣਾਉਂਦੇ ਡੇਢ ਮਹੀਨਾ ਲਾਤਾ ਜਿਹੜੀ 31 ਅਕਤੂਬਰ ਤੱਕ ਬਣ ਜਾਣੀ ਚਾਹੀਦੀ ਹੈ ਪਾਲਸੀ ਤੇ ਔਰ 31 ਅਕਤੂਬਰ ਤੋਂ ਬਾਅਦ ਫੇਰ ਫੌਰਨ ਜਦੇ ਨਾਲੋਂ ਨਾਲ ਉਹਦੀ ਮਿਲਿੰਗ ਸ਼ੁਰੂ ਹੋ ਜਾਣੀ ਚਾਹੀਦੀ ਹੈ ਇਹਨਾਂ ਨੇ ਪਿਛਲੇ ਸਾਲ ਡੇਢ ਮਹੀਨਾ ਦਾ ਬਾਅਦ ਚ ਲਾਤਾ ਔਰ ਉਹ ਡੇਢ ਨਹੀਂ ਬਲਕਿ 15 ਜਨਵਰੀ ਤੱਕ ਇਹਨਾਂ ਨੇ ਮਿਲਿੰਗ ਪਾਲਸੀ ਪਿਛਲੇ ਸਾਲ ਬਣਾਈ ਫਿਰ ਉਹਦੇ ਬਾਅਦ ਇਹਨਾਂ ਨੇ ਕਿਹਾ ਜੀ ਅਸੀਂ ਫਿਜ਼ੀਕਲ ਵੈਰੀਫਿਕੇਸ਼ਨ ਕਰਨੀ ਹੈ ਇਹਨਾਂ ਨੇ ਜਿਹੜਾ ਵਧੀਆ ਪੀਰੀਅਡ ਸੀਗਾ ਮਿਲਿੰਗ ਦਾ ਉਹ ਲੰਘਾਤਾ ਔਰ ਫਿਰ ਜਦੋਂ ਗਰਮੀਆਂ ਆ ਗਈ ਉਦੋਂ ਫਿਰ ਸਪੇਸ ਨਾ ਹੋਈ ਪੰਜਾਬ ਦੀ ਸਾਰੀ ਮਿਲਿੰਗ ਇੰਡਸਟਰੀ ਜਿਹੜੀ ਉਹ ਡੁੱਬ ਗਈ ਆ ਜੋ ਉਹ ਇਸ ਗੱਲ ਤੋਂ ਡਰਦੇ ਆ ਵੀ ਜੇ ਸਪੇਸ ਹੈ ਨਹੀਂ ਉਹ ਤਾਂ ਜਿਸ ਤਰ੍ਹਾਂ ਦੇ ਐਗਰੀਮੈਂਟ ਕਰਦੇ ਆ ਉਹਦੇ ਨਾਲ ਉਹਨਾਂ ਦੀ ਤਾਂ ਸਾਰੀ ਪ੍ਰਾਪਰਟੀ ਵੇਚ ਕੇ ਵੀ ਉਹਨਾਂ ਦਾ ਖੜਾ ਨਹੀਂ ਛੁੱਟਣਾ ਪਰ ਸਾਨੂੰ ਇਹਦੇ ਨਾਲੋਂ ਜ਼ਿਆਦਾ ਕੰਸਰਨ ਕਿਸਾਨਾਂ ਨਾਲ ਹੈ ਕਿਉਂਕਿ ਕਿਸਾਨਾਂ ਦੀ ਜੇ ਫਸਲ ਨਹੀਂ ਵਿਕਦੀ ਤਾਂ 43000 ਕਰੋੜ ਰੁਪਏ ਗੱਲਾਂ ਕਿਸਾਨਾਂ ਦਾ ਨਹੀਂ ਡੁੱਬਣਾ ਅਸੀਂ 1 ਲੱਖ ਕਰੋੜ ਰੁਪਏ ਦੇ ਕਣਕ ਚੌਨਾ ਨਰਮਾ ਗੰਨਾ ਚਾਰ ਪੰਜ ਫਸਲਾਂ ਜਿਹੜੀਆਂ ਫਾਇਦਾ ਕਰਦੇ ਆ ਉਹ ਮਾਰਕੀਟ ਨੂੰ ਚਲਾਉਂਦਾ ਹੈ ਮਾਰਕੀਟ ਦੇ ਵਿੱਚ ਜਦੋਂ ਆਉਂਦਾ ਪੈਸਾ ਬਾਜ਼ਾਰ ਉਹਦੇ ਨਾਲ ਚੱਲਦਾ ਉਹਦੇ ਨਾਲ ਇੰਡਸਟਰੀ ਚੱਲਦੀ ਹੈ ਸਾਡੀ ਇਕਨੋਮੀ ਦਾ ਬੇਸ ਜਿਹੜਾ ਉਹ ਸਾਡੀਆਂ ਮੁੱਖ ਫਸਲਾਂ ਨੇ ਤੇ ਹੁਣ ਜੇ ਇਹ ਫਸਲਾਂ ਹੀ ਨਹੀਂ ਵਿਕਣੀਆਂ ਇਹਦਾ ਇੱਕ ਵੱਡਾ ਸ਼ੇਅਰ ਜਿਹੜਾ 43000 ਕਰੋੜ ਦੀ ਜਿਹੜੀ ਹੁਣ ਆਈ ਹੈ 42340 ਕਰੋੜ ਦੀ ਹੁਣ ਆਈ ਹੈ ਸੀਸੀਐਲ ਲਿਮਿਟ ਇਹਨੇ ਅੱਗੇ ਵਧਣਾ ਹੈ ਕਿਉਂਕਿ 185 ਲੱਖ ਟਨ ਦਾ ਇਹਨਾਂ ਨੇ ਟਾਰਗੇਟ ਟਾਰਗੇਟ ਫਿਕਸ ਕੀਤਾ ਹੈ ਜੋ ਮੈਨੂੰ ਲੱਗਦਾ ਹੈ ਇਹ ਜਿਹੜੀ ਪ੍ਰੋਡਕਸ਼ਨ 190 ਲੱਖ ਦੇ 185 ਦੀ ਵੀ 190 99 ਲੱਖ ਟਨ ਤੇ ਜਾਏਗੀ ਕਿਉਂਕਿ ਏਰੀਆ ਅੰਡਰ ਪੈਡੀ ਵਧਿਆ ਪਿਛਲੇ ਸਾਲ ਨਾਲੋਂ ਉਹ ਉਹਦੇ ਕਰਕੇ ਜਦੋਂ ਉਹ ਉਹ ਵਧੇਗੀ ਤਾਂ ਲਿਮਟ ਵੀ ਅਖੀਰ 'ਚ ਜਿਵੇਂ ਹਮੇਸ਼ਾ ਹੁੰਦਾ ਹੈ ਵਧਾਉਣੀ ਪੈਗੀ ਵਾਜੇਗੀ ਇਹਦਾ ਮਤਲਬ 45000 ਕਰੋੜ ਪੰਜਾਬ ਦਾ ਹੈ ਇਸ ਵੇਲੇ ਰਿਸਕ 'ਚ ਪਿਆ ਹੋਇਆ ਇਸੇ ਲਈ ਅਸੀਂ ਫੈਸਲਾ ਕੀਤਾ ਵੀ ਜੇ ਇਹ ਇਹਨਾਂ ਨੇ ਖਰੀਦ ਨਹੀਂ ਕਰਨੀ ਅਸੀਂ ਤਾਂ ਰੋਣਾ ਗਈ ਜਿਨ੍ਹਾਂ ਦੀਆਂ ਗਲਤੀਆਂ ਉਹਨਾਂ ਨੂੰ ਵੀ ਅਸੀਂ ਬਖਸ਼ਣਾ ਨਹੀਂ ਇਹ ਸੌਖੇ ਸੌਖੇ ਸੱਤਾ ਦਾ ਆਨੰਦ ਨਹੀਂ ਇਹਨਾਂ ਨੂੰ ਮਾਣ ਦਿੰਦੇ ਕੱਲ ਨੂੰ ਸਾਰੇ ਪੰਜਾਬ ਵਿੱਚ ਸਾਰੇ ਜਿਹਨੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਉਹਨਾਂ ਦੇ ਵਜ਼ੀਰ ਨੇ ਉਹਨਾਂ ਦੇ ਘਰਾਂ ਅੱਗੇ ਤਰਨਾ ਦੇ ਕੇ ਵਾਰਨਿੰਗ ਦੇਣੀ ਕੋਈ ਮੈਮੋਰੰਡਮ ਨਹੀਂ ਦੇਣਾ ਵਾਰਨਿੰਗ ਦੇਣਗੇ ਉਹਨਾਂ ਨੂੰ ਵੀ ਬੰਦਿਆਂ ਵਾਂਗੂ ਪ੍ਰਬੰਧ ਕਰੋ ਖਰੀਦ ਦਾ ਜੇ ਖਰੀਦ ਨਹੀਂ ਹੁੰਦੀ ਤਾਂ ਅਸੀਂ ਤੁਹਾਨੂੰ ਤੁਹਾਡੇ ਪਰਿਵਾਰਾਂ ਨੂੰ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦੇਣਾ ਨਾਲ ਹੀ ਇਹਦੇ ਇੱਕ ਹੋਰ ਮੈਂ ਗੱਲ ਸਪਸ਼ਟ ਕਰ ਰਿਹਾ ਅਗਲਾ ਸਟੈਪ ਜਿਹੜਾ ਸਾਡਾ ਇਹ ਇਕੱਲੇ ਇਹਨਾਂ ਦਾ ਘਰਾਓ ਕਰਨ ਦਾ ਨਹੀਂ ਹੈ ਅਗਲੇ ਸਟੈਪ 'ਚ ਅਸੀਂ ਦਿੱਲੀ ਵਾਲੇ ਵੀ ਉਨੀ ਕਸੂਰਵਾਰ ਨੇ ਦਿੱਲੀ ਵਾਲਿਆਂ ਨੇ ਇਹਨਾਂ ਨੂੰ ਰਾਹ ਨਹੀਂ ਦਿੱਤਾ ਜੇ ਇਹ ਅਣਜਾਣ ਸੀ ਇਹਨਾਂ ਨੂੰ ਨਹੀਂ ਸੀ ਪਤਾ ਤਾਂ ਦਿੱਲੀ ਵਾਲੇ ਤਾਂ ਲਗਾਤਾਰ ਸਾਲਾਂਵਾਰੀ ਕੰਮ ਹੁੰਦਾ ਤੇ ਅਸੀਂ ਕਿ ਇਹ ਵੀ ਫੈਸਲਾ ਕੀਤਾ ਵੀ ਜੇ ਇਹ ਨਹੀਂ ਰਾਹ ਦੇਣਗੇ ਦਿੱਲੀ ਵਾਲੇ ਤਾਂ ਅਗਲੀ ਅਗਲੇ ਸਟੈਪ 'ਚ ਅਸੀਂ ਦਿੱਲੀ ਦੇ ਜਿਹੜੇ ਭਾਜਪਾ ਦੇ ਵੱਡੇ ਲੀਡਰ ਨੇ ਪੰਜਾਬ ਦੇ ਉਹਨਾਂ ਨੂੰ ਵੀ ਘਰਾਂ 'ਚੋਂ ਨਿਕਲਣਾ ਬੰਦ ਕਰ ਦਾਂਗੇ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਔਰ ਜੇ ਜੋ ਕੁਝ ਹੋਏਗਾ ਜੇ ਹਾਲਾਤ ਖਰਾਬ ਹੁੰਦੇ ਨੇ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਏਗੀ ਕੇਂਦਰ ਸਰਕਾਰ ਦੀ ਹੋਏਗੀ ਪੰਜਾਬ ਸਰਕਾਰ ਦੀ ਹੋਏਗੀ ਇਹਦੇ ਲਈ ਸਖਤੀ ਨਾਲ ਅਸੀਂ ਕੱਲ ਨੂੰ ਸਾਰਿਆਂ ਨੂੰ ਅਸੀਂ ਵਾਰਨਿੰਗ ਦੇਣ ਵਾਸਤੇ ਜਾ ਰਹੇ ਹਾਂ ਇਹ ਚ ਕਿਹੜੇ ਕਿਹੜੇ ਜੱਤਰ ਨੇ ਤੁਹਾਡੀ ਆਪਣੀ ਉਹ ਜਿੱਥੇ ਬੰਦੀ ਨਹੀਂ ਕੱਲ ਤਾਂ ਫੈਸਲਾ ਤਾਂ ਸਾਡੀ ਆਪਣੀ ਹੈ ਬਾਕੀ ਐਸਕੇਮ ਦੀ ਮੀਟਿੰਗ ਕੱਲ ਹੋ ਰਹੀ ਹੈ ਐਸਕੇਮ ਦੀ ਮੀਟਿੰਗ ਵਿੱਚ ਕੋਈ ਦੋ ਰਾਏ ਨਹੀਂ ਐਸਕੇਮ ਦੀ ਮੀਟਿੰਗ ਵਿੱਚ ਕੋਈ ਹੋਰ ਡੇਟ ਤਾਂ ਹੈ ਉਹ ਜਿਹਦੇ ਵਿੱਚ ਸਾਰਿਆਂ ਨੂੰ ਘੜੀਸ ਲਾਂਗੇ ਫਿਰ ਕੱਲ ਨੂੰ ਤਾਂ ਸਾਡੀ ਜਥੇਬੰਦੀ ਨੇ ਜਿਹੜਾ ਫੈਸਲਾ ਕੀਤਾ ਉਹਨੇ ਸਾਰੇ ਐਮਐਲਏ ਸਾਰੇ ਵਜ਼ੀਰ ਉਹਨਾਂ ਨੂੰ ਕੱਲ ਨੂੰ ਵਾਰਨਿੰਗ ਦੇ ਦੇਣੀ ਹੈ ਔਰ ਇਹ ਬਾਕੀ ਦੇ ਜਿਹੜੇ ਕੱਲ ਦੀ ਕੱਲ ਨੂੰ ਜੋ ਫੈਸਲਾ ਹੋਏਗਾ ਉਹਦੇ ਮੁਤਾਬਕ ਅੱਗੇ ਤੁਰਨਾ ਹੈ